ਅਗਲੀ ਖਬਰ ਕੁਝ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਹੈ ਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹੈਗੇ ਆ। ਧੜਾ ਧੜ ਲੋਕਾਂ ਦੀ ਇਹ ਜਿਹੜੀ ਫੜ ਫੜਾਈ ਆ, ਉਹ Ice ਵੱਲੋਂ ਹੋ ਰਹੀ ਆ। ਹੁਣ ਇੱਕ ਹੋਰ Georgetown University ਦਾ ਜਿਹੜਾ PHD ਦਾ ਸਟੂਡੈਂਟ ਆ, ਭਾਰਤੀ ਮੂਲ ਦਾ ਆ, ਬਦਰ ਖਾਨ ਸੂਰੀ, ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ Ice ਵੱਲੋਂ ਤੇ ਜਿਹੜੇ ਜੱਜ ਆ ਉਹ ਕਹਿ ਰਿਹਾ ਵੀ ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਸਕਦਾ, ਪਰ ਇਮੀਗ੍ਰੇਸ਼ਨ ਵਾਲਿਆਂ ਨੇ ਚੱਕ ਲਿਆ ਆ। ਬਦਰ ਖਾਨ ਸੂਰੀ ਇੰਡੀਅਨ ਨੈਸ਼ਨਲ ਆ, PhD ਕਰਦਾ, ਸਟੂਡੈਂਟ ਵੀਜ਼ੇ ਦੇ ਉੱਤੇ ਸੀ ਤੇ ਉਹਨੂੰ ਅਕਿਊਜ਼ ਕੀਤਾ ਗਿਆ ਵੀ ਉਹ ਹਮਾਸ ਦਾ ਜਿਹੜਾ ਪ੍ਰੋਪਗੈਂਡਾ ਸਪਰੈਡ ਕਰਦਾ ਸੀ ਸੋਸ਼ਲ ਮੀਡੀਆ ਤੇ, ਜਾਂ ਉਹਦਾ ਇੱਕ ਕਨੈਕਸ਼ਨ ਕਹਿੰਦੇ ਵੀ ਇੱਕ ਸਸਪੈਕਟਡ ਟੈਰਰਿਸਟ ਜੋ ਕਿ ਸੀਨੀਅਰ ਐਡਵਾਈਜ਼ਰ ਆ ਹਮਾਸ ਦਾ, ਉਹਦੇ ਨਾਲ ਹੈਗਾ ਆ। ਸੋ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਮਾਰਚ 15 ਨੂੰ ਕਿਹਾ ਸੀ ਕਿ ਜੋ ਸੂਰੀ ਦੀਆਂ ਐਕਟੀਵਿਟੀਜ਼ ਆ ਉਹ USA ਦੇ ਵਿੱਚ ਉਹ ਡਿਪੋਰਟੇਬਲ ਹੈਗੀਆਂ ਆ under the Immigration and National Act, ਸੋ ਉਸ ਨੂੰ ਜਿਹੜਾ ਡਿਪੋਰਟ ਕੀਤਾ ਜਾ ਸਕਦਾ ਹੈਗਾ। ਇਸ ਤੋਂ ਪਹਿਲਾਂ ਇੱਕ ਹੋਰ ਭਾਰਤੀ ਮੂਲ ਦੀ ਕੁੜੀ ਜਿਹੜੀ PhD ਕਰਦੀ ਸੀਗੀ, ਉਹ ਕੈਨੇਡਾ ਇੱਥੋਂ ਭੱਜ ਗਈ ਸੀਗੀ। ਤੇ ਇਸੇ ਤਰ੍ਹਾਂ ਜੋ ਇੱਕ ਹੋਰ ਜੋ ਪਾਲਸਤੀਨੀਅਨ ਮੂਲ ਦਾ ਹੈਗਾ ਆ ਖਲੀਲ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਰੋਜ਼ ਡਿਸਕਸ ਕਰਦੇ ਰਹਿੰਦੇ ਆ, ਮਹਿਮੂਦ ਖਲੀਲ, ਉਹ ਹਜੇ ਜੋ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਸੀ, ਉਹ ਵੀ ਜਿਹੜਾ ਡਿਪੋਰਟੇਸ਼ਨ ਦੀ ਜਿਹੜਾ ਵੇਟ ਕਰ ਰਿਹਾ ਹੈਗਾ। ਸੂਰੀ ਨੂੰ ਜਿਹੜਾ ਵੀਜ਼ਾ ਦਿੱਤਾ ਗਿਆ ਸੀ ਉਹ PhD ਕਰਨ ਲਈ ਦਿੱਤਾ ਗਿਆ ਸੀ, peace building in Iraq and Afghanistan. ਸੋ ਇਹਦੇ ਉੱਤੇ ਉਹ ਕੰਮ ਕਰ ਰਿਹਾ ਸੀ। ਇਸ ਤੋਂ ਬਿਨਾਂ ਕੁਝ
ਜੀ ਹਰਜੋਤ ਸਿੰਘ ਜੀ, ਹਾਂ ਜੀ, ਇਹਦੇ ਵਿੱਚ ਇੱਕ ਜਿਹੜੀ ਚੀਜ਼ ਐਡ ਕਰਦੇ ਜਾਈਏ, ਖਲੀਲ ਦਾ ਜਿਹੜਾ ਕੇਸ ਆ ਲੂਜ਼ੀਆਨਾ ਦੇ ਵਿੱਚ ਇਹਨੂੰ ਚੱਕ ਕੇ ਮਾਰਿਆ ਸੀ 1000 ਮੀਲ ਦੂਰ, ਜਿੱਥੋਂ ਇਹਨੂੰ ਗ੍ਰਿਫਤਾਰ ਕੀਤਾ ਸੀਗਾ, ਤੇ ਹੁਣ ਇਵੈਂਚੁਅਲੀ ਨਿਊ ਜਰਸੀ ਦੇ ਵਿੱਚ ਵਾਪਸ ਈਸਟ ਕੋਸਟ ਵੱਲ ਨੂੰ ਜਿਹੜਾ ਕੇਸ ਆ ਉਸ ਦੀ ਸੁਣਵਾਈ ਲਿਆਉਣ ਦੇ ਲਈ ਜਿਹੜੀ ਉਸ ਦੀ ਅਰਜ਼ੀ ਲਾਈ ਗਈ ਸੀ ਉਸ ਨੂੰ ਮਨਜ਼ੂਰ ਕਰ ਲਿਆ ਗਿਆ ਆ। ਹੁਣ ਜਿਹੜੇ ਡਿਪਾਰਟਮੈਂਟ ਆਫ ਸਟੇਟ ਹੈਗਾ ਆ, ਸੈਕਟਰੀ ਨੇ ਸਟੇਟ ਦੇ ਡਿਪਾਰਟਮੈਂਟ ਦੇ, ਉਹਨਾਂ ਨੇ ਫੈਸਲਾ ਲੈਣਾ ਵੀ ਖਲੀਲ ਨੂੰ ਕਿਉਂ ਜਿਹੜਾ ਆ ਉਹ ਡਿਪੋਰਟ ਕਰ ਦੇਣਾ ਚਾਹੀਦਾ ਆ। ਇਸੇ ਚੀਜ਼ਾਂ ਦੇ ਵਿੱਚ ਜਿਹੜੇ ਹਰਜੋਤ ਸਿੰਘ ਜਿੱਦਾਂ ਕਹਿ ਰਹੇ ਆ ਵੀ ਇਮੀਗ੍ਰੇਸ਼ਨ ਦੀਆਂ ਹੋਰ ਨਿਊਜ਼ ਦੇ ਵਿੱਚ ਅੱਜ ਆਪਾਂ ਇੱਕ ਹੋਰ ਖਬਰ ਕੀਤੀ ਸੀ, ਉਹ ਇੱਕ ਵਾਰੀ ਫੇਰ ਆਪਣੇ ਜਿਹੜੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਸ਼ੇਅਰ ਕਰ ਲਈਏ ਜਿਨ੍ਹਾਂ ਨੇ ਅਜੇ ਤੱਕ Radio ਤੇ ਨਹੀਂ ਸੁਣੀ। ਭਾਰਤੀ ਮੂਲ ਦਾ ਇੱਕ ਸ਼ਰਨ ਪਰਜ਼ੀਵਾਲ ਨਾਂ ਦਾ ਬੰਦਾ, 25 ਸਾਲ ਉਸ ਦੀ ਉਮਰ ਆ, ਉਸ ਨੂੰ ਫੈਡਰਲ ਏਜੰਟਸ ਦੇ ਮੂਹਰੇ ਝੂਠ ਬੋਲਣ ਲਈ ਤੇ US ਦੀ ਪਾਸਪੋਰਟ ਦੇ ਵਿੱਚ ਉਹਦੀ ਐਪਲੀਕੇਸ਼ਨ ਦੇ ਵਿੱਚ ਝੂਠੀਆਂ ਸਟੇਟਮੈਂਟਸ ਦਾਖਲ ਕਰਨ ਦੇ ਲਈ, ਗਲਤ ਜਿਹੜੇ ਪੇਪਰ ਆ ਉਹ ਲਾਉਣ ਖਾਤਰ 5 ਮਹੀਨੇ ਦੀ ਸਜ਼ਾ ਸੁਣਾਈ ਗਈ ਸੀ ਤੇ ਹੁਣ ਕਹਿੰਦੇ ਵੀ ਉਸ ਨੂੰ ਡਿਪੋਰਟ ਕੀਤਾ ਜਾਊਗਾ। ਇਹ ਕੋਈ ਜ਼ਿਆਦਾ ਹੀ ਚੁਸਤ ਬੰਦਾ ਜਿਹੜਾ ਉਹ ਬਣਦਾ ਸੀਗਾ ਸ਼ਰਨ ਪਰਜ਼ੀਵਾਲ। 2021 ਦੇ ਵਿੱਚ ਕਹਿੰਦੇ ਇਹ ਦਾਖਲ ਹੋਇਆ ਸੀ ਸਟੂਡੈਂਟ ਵੀਜ਼ੇ ਦੇ ਉੱਤੇ। 2023 ਦੇ ਵਿੱਚ ਇਹਨੇ US ਦੇ ਪਾਸਪੋਰਟ ਦੀ ਐਪਲੀਕੇਸ਼ਨ ਭਰ ਦਿੱਤੀ, ਜਦ ਕਿ ਕੋਈ ਵੀ ਜਿਹੜਾ ਸਟੂਡੈਂਟ ਵੀਜ਼ੇ ਦੇ ਉੱਤੇ ਆਇਆ, ਜਿਹੜਾ ਨਾਨ ਇਮੀਗ੍ਰੈਂਟ ਵੀਜ਼ਾ ਹੁੰਦਾ, ਉਹ ਇਸ ਤਰੀਕੇ ਦੇ ਨਾਲ ਭਰ ਨਹੀਂ ਸਕਦਾ।
ਸਟੂਡੈਂਟ ਵੀਜ਼ੇ ਤੇ ਵੀ ਜਿਹੜਾ ਜਦੋਂ ਇਹ ਆਇਆ ਤੇ ਕਹਿੰਦੇ ਵੀ ਇਹਨੂੰ ਕਾਲਜ ਨੇ ਵੀ, ਸਕੂਲ ਨੇ ਵੀ ਜਿਹੜਾ ਉਹ ਕੱਢ ਦਿੱਤਾ ਸੀਗਾ ਇਹ ਉਸ ਦੇ ਜਿਹੜੇ ਸਕੂਲ ਦੇ ਵਿੱਚੋਂ, ਕੋਈ ਕਾਰਨ ਜਿਹੜੇ ਉਹ ਰਹੇ ਹੋਣ। ਮੈਰੀਲੈਂਡ ਦੇ ਵਿੱਚ ਇਸਨੇ ਨਕਲੀ ਬਰਥ ਸਰਟੀਫਿਕੇਟ ਬਣਵਾ ਲਿਆ ਪਤੰਦਰ ਨੇ, ਤੇ ਉਹ ਸਰਟੀਫਿਕੇਟ ਬਣਾਉਣ ਤੋਂ ਬਾਅਦ ਦੇ ਵਿੱਚ ਇਹਨੇ ਐਪਲੀਕੇਸ਼ਨ ਲਾ ਦਿੱਤੀ ਵੀ ਮੈਨੂੰ ਪਾਸਪੋਰਟ ਜਿਹੜਾ ਉਹ ਬਣਾ ਦਿਓ। ਪਾਸਪੋਰਟ ਦੇ ਲਈ ਇਹਨੇ 2023 ਦੇ ਵਿੱਚ ਜਨਵਰੀ ਚ ਐਪਲੀਕੇਸ਼ਨ ਲਾਈ। ਫਿਰ ਇਹ ਕਾਹਲਾ ਪੈ ਗਿਆ, ਕਹਿੰਦਾ ਮੇਰਾ ਪਾਸਪੋਰਟ ਕਿਉਂ ਨਹੀਂ ਆਇਆ? ਇਹ ਡਿਪਾਰਟਮੈਂਟ ਆਫ ਸਟੇਟ ਦੇ ਵਿੱਚ ਚਲਾ ਗਿਆ ਵੀ ਦੱਸੋ ਮੇਰੀ ਪਾਸਪੋਰਟ ਐਪਲੀਕੇਸ਼ਨ ਦਾ ਕੀ ਸਟੇਟਸ ਆ। ਤੇ ਉੱਥੇ ਜਦ ਇਹਦੀ ਇੰਟਰਵਿਊ ਕੀਤੀ ਗਈ ਤਾਂ ਉੱਥੇ ਇਹਨੇ ਕਈ ਤਰ੍ਹਾਂ ਦੇ ਝੂਠ ਬੋਲੇ ਪਹਿਲਾਂ। ਫਿਰ ਬਾਅਦ ਦੇ ਵਿੱਚ ਜਦ ਗੱਲਾਂ ਬਾਤਾਂ ਦੇ ਵਿੱਚ ਇਹਨੂੰ ਦੱਸਿਆ ਗਿਆ ਵੀ ਕਾਕਾ, ਤੇਰਾ ਤਾਂ ਅਸੀਂ ਸਭ ਪਤਾ ਕਰ ਲਿਆ, 2021 ਤੂੰ ਸਟੂਡੈਂਟ ਵੀਜ਼ੇ ਤੇ ਆਇਆ ਸੀ, ਤੇਰੇ ਫਿੰਗਰਪ੍ਰਿੰਟ ਤਾਂ ਮੈਚ ਕਰ ਗਏ ਆ ਜਿਹੜੇ ਉੱਥੇ ਵੀਜ਼ੇ ਦੇ ਵਿੱਚ ਹੋਏ ਸੀ। ਫਿਰ ਕਹਿੰਦੇ ਵੀ ਇਹ ਸਾਰਾ ਸੱਚ ਮੰਨ ਗਿਆ ਤੇ ਹੁਣ ਇਸ ਨੂੰ 5 ਮਹੀਨੇ ਦੀ ਜਿਹੜੀ ਸਜ਼ਾ ਤੋਂ ਬਾਅਦ ਹੁਣ ਕਹਿੰਦੇ ਵੀ ਇਸ ਨੂੰ ਡਿਪੋਰਟ ਕਰ ਦਿੱਤਾ ਜਾਊਗਾ। ਇਹ ਸਾਰੀ ਚੀਜ਼ ਦੱਸਣ ਦਾ ਮਕਸਦ ਇਹ ਆ ਹਰਜੋਤ ਸਿੰਘ ਜੀ ਵੀ ਬਹੁਤ ਵਾਰੀ ਲੋਕ ਜਾਣੇ ਅਣਜਾਣੇ ਆਪਣੇ ਪੇਪਰਸ ਦੇ ਵਿੱਚ ਕਿਸੇ ਦੇ ਕਹੇ ਜਾਂ ਆਪੇ ਹੁਸ਼ਿਆਰੀ ਮਾਰਦੇ ਹੋਏ ਜਾਂ ਗਲਤੀ ਦੇ ਨਾਲ ਝੂਠ ਜਿਹੜਾ ਉਹ ਲਿਖ ਜਾਂਦੇ ਆ, ਉਹ ਪਰਜਰੀ ਜਿਹੜੀ ਉਹ ਹੋ ਜਾਂਦੀ ਆ। ਤੇ ਇੱਥੋਂ ਖਬਰ ਤੋਂ ਇਹ ਪਤਾ ਲੱਗਦਾ ਵੀ ਇਹ ਹੁਣ ਜਿਹੜੇ ਡਿਪਾਰਟਮੈਂਟ ਨੇ, ਜੇ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਛੋਟੀ ਮੋਟੀ ਵੀ ਆਪਣੀ ਗਲਤੀ ਕਰਦੇ ਆ, ਖਾਸ ਕਰਕੇ ਆਪਣੇ ਆਪ ਨੂੰ ਧੱਕੇ ਨਾਲ ਯੂਐਸ ਸਿਟੀਜ਼ਨ ਦੱਸਣ ਦੀ ਗੱਲ ਕਰਦੇ ਆ, ਇੱਥੇ ਤੱਕ ਦੇ ਪਾਸ ਜਿਹੜਾ ਆ ਉਹ ਬਰਥ ਸਰਟੀਫਿਕੇਟ ਤੱਕ ਵੀ ਬਣਾਉਣ ਵਾਲੀ ਗੱਲ ਕਰ ਲਈ ਸੀ, ਸੋ ਉਹਨਾਂ ਦੀ ਫਿਰ ਉਹ ਖੈਰ ਨਹੀਂ ਜਿਹੜੀ ਉਹ ਰਹਿੰਦੀ। ਸੋ ਦੰਦ ਬਹੁਤ ਤਿੱਖੇ ਨੇ ਇਸ ਟਾਈਮ USCIS ਵਾਲਿਆਂ ਦੇ, ਆਈਸ ਵਾਲਿਆਂ ਦੇ, CBP ਵਾਲਿਆਂ ਦੇ। ਸੋ ਆਪਣੇ ਪੇਪਰ ਵਰਕ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕੁਤਾਹੀ ਨਾ ਕਰੋ। ਫਾਰਮ ਭਰਨ ਵੇਲੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਜਿਹੜਾ ਚੈੱਕ ਕਰੋ ਵੀ ਜੋ ਤੁਸੀਂ ਭਰ ਰਹੇ ਆ ਵੀ ਬਿਲਕੁਲ ਠੀਕ ਭਰ ਰਹੇ ਹੋਵੋ।